ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਵਾ Welcome to my channel. ਹੁਣ ਮੈਂ ਸਿਮਰਨ ਕਰਨ ਲੱਗਿਆ ਜੀ, ਸੁਣਿਓ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਤਾਤੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾਤੀ
ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ। ਚੌਗਿਰਦ ਹਮਾਰੇ ਰਾਮ ਕਾਰ, ਚੌਗਿਰਦ ਹਮਾਰੇ ਰਾਮ ਕਾਰ, ਦੁਖ ਲਗੇ ਨਾ ਪਾਈ, ਦੁਖ ਲਗੇ ਨਾ ਪਾਈ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ। ਅਕਾਲ ਪੁੱਤ, ਤੁਹਾਨੂੰ ਹੋਰ ਕਿਹੜਾ ਸ਼ਬਦ ਸੋਹਣਾ ਲੱਗਦਾ? ਕਿਹੜਾ ਤੁਸੀਂ ਜ਼ਿਆਦਾ ਸ਼ਬਦ ਸਰਵਣ ਕਰਦੇ ਹੁੰਦੇ ਆ?
ਤਾਤੀ ਵਾ।
ਇੱਕ ਹੋਰ ਆ ਜਿਹੜਾ ਛੋਟੇ ਹੁੰਦੇ ਤੁਸੀਂ ਗਾਉਂਦੇ ਹੁੰਦੇ ਸੀ, ਸੁੱਖ ਤੇਰਾ ਦਿੱਤਾ।
ਹਾਂ, ਉਹ ਸੁੱਖ ਤੇਰਾ ਤਾਂ ਕਹਿ ਰਿਹਾ।
ਹਾਂਜੀ, ਪੜੋ।
ਸੁੱਖ ਤੇਰਾ ਦਿੱਤਾ ਲਹੀਐ, ਸੁੱਖ ਤੇਰਾ ਦਿੱਤਾ ਲਹੀਐ, ਤੁਧ ਭਾਵੇ ਤਾਂ ਨਾਮ ਜਪਾਵੇ, ਸੁੱਖ ਤੇਰਾ ਦਿੱਤਾ ਲਹੀਐ, ਸੁੱਖ ਤੇਰਾ ਦਿੱਤਾ ਲਹੀਐ, ਸੁੱਖ ਤੇਰਾ ਦਿੱਤਾ ਲਹੀਐ। ਚਲੋ ਜੀ, ਸਿਮਰਨ ਕਰੀਏ, ਫਿਰ ਆਪਾਂ ਬੰਦ ਕਰੂਗੇ, ਫਿਰ ਆਪਾਂ ਉਹ ਬਣਾਉਣੀ ਆ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾ ਹੁਣ ਆਪੀ ਬਿਨਾਂ ਗੱਠ ਤੋਂ ਸਜਾ ਲਈ। ਮਾਂ ਨੂੰ ਤਾਂ ਕੋਈ ਫਿਕਰ ਵੀ ਨਹੀਂ ਪਿਆ, ਮੈਂ ਤਾਂ ਆਪ ਹੀ ਸਜਾ ਲੈਣਾ। ਹੁਣ ਤਾਂ ਮੈਂ ਵੱਡਾ ਹੀ ਹੋਣ ਵਾਲਾ ਹੋਈ ਆ। ਲੱਤਾਂ ਐਵੇਂ ਮੰਜੇ ਤੇ ਉਹ ਹੈਡਬੋਰਡ ਤੇ ਐਵੇਂ ਲੱਗੇ, ਪਰ ਆ ਤਾਂ ਮੈਂ ਪਿੱਛੇ ਹੀ ਡਿੱਗ ਜਾਵਾਂ ਮੈਂ ਤਾਂ।
ਅਕਾਲ ਸਿੰਘ ਨੇ ਅੱਜ ਆਪ ਹੀ ਦਮਾਲਾ ਸਜਾਇਆ। ਬਹੁਤ ਸੋਹਣਾ ਮੇਰੇ ਪੁੱਤ ਨੇ ਦਮਾਲਾ ਸਜਾਇਆ। ਦੇਖੋ ਕਿੰਨਾ ਸੋਹਣਾ ਲੱਗਦਾ ਅਕਾਲ ਸਿੰਘ।
ਕਰ ਵੀ ਨਹੀਂ ਹੋਣਾ, ਮੈਂ ਤਾਂ ਐਵੇਂ ਪੈ ਵੀ ਹੋਣਾ। ਮੈਂ ਤਾਂ ਇੰਨਾ ਜ਼ਿਆਦਾ ਵੱਡਾ ਪਿੱਛੇ ਡਿੱਗ ਜਾਊਗਾ ਮੈਂ ਐਵੇਂ, ਮੈਂ ਤਾਂ ਫਿਰ ਮੰਕੀ ਬਣ ਜਾਊਗਾ। ਮੈਂ ਮੱਖੀ ਥੋੜਾ ਕੇਲਾ ਖਾਊਗਾ ਨਾ, ਪਰ ਹੈ ਮੰਕੀ, ਮੈਂ ਕੇਲਾ ਖਾਣਾ ਸੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰੇ ਚੜ੍ਹਦੀ ਕਲਾ ਚ ਹੋ ਜੀ। ਅੱਜ ਅਕਾਲ ਸਿੰਘ ਨੇ ਵਲੌਗ ਬਣਾ ਲਿਆ ਆ ਤੇ ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਜੀ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।
ਵਾਹਿਗੁਰੂ ਕਹਿ ਸਕਦੇ ਹੁਣ ਭਾਈ ਦਇਆ ਸਿੰਘ ਜੀ ਬਹਿਣਾ।
ਹਾਂਜੀ, ਅਕਾਲ ਸਿੰਘ ਗੱਤਕੇ ਦੀ ਪ੍ਰੈਕਟਿਸ ਕਰ ਰਿਹਾ ਆ। ਕਹਿੰਦਾ ਮਾਂ ਗੱਤਕਾ ਖੇਡਣਾ, ਤੇ ਮੈਂ ਕਿਹਾ ਚੱਲ ਪੁੱਤ ਫੇਰ ਗੱਤਕਾ ਖੇਡ। ਤੇ ਪੈਂਤਰਾ ਲਾਊਗਾ ਕਾਕਾ ਤੇ ਸੋਟੀ ਸੋਟੀ ਖੇਡੂਗਾ। ਦੇਖੋ, ਸ਼ਸਤਰ ਵਿੱਦਿਆ ਵੀ ਬਹੁਤ ਜ਼ਰੂਰੀ ਆ ਬੱਚਿਆਂ ਵਾਸਤੇ, ਤੇ ਅਕਾਲ ਸਿੰਘ ਨੇ ਹੁਣ ਸ਼ਸਤਰ ਵਿੱਦਿਆ ਵੀ ਲੈਣੀ ਆ ਤੇ ਸਮਰ ਦੇ ਵਿੱਚ ਇਹਨੂੰ ਪਾਉਣਾ ਮੈਂ ਕੱਲ੍ਹ ਨੂੰ ਗੱਤਕੇ 'ਚ। ਅਕਾਲ ਸਿੰਘ ਕਹਿੰਦਾ ਮਾਂ ਪਹਿਲਾਂ ਤੁਸੀਂ ਕਰਕੇ ਦਿਖਾਓ, ਮਾਂ ਪਹਿਲਾਂ ਤੁਸੀਂ ਕਰਕੇ ਦਿਖਾਓ। ਫਿਰ ਮੈਂ ਅਕਾਲ ਸਿੰਘ ਨੂੰ ਦੱਸਿਆ ਇੱਦਾਂ ਇੱਦਾਂ ਖੇਡਣਾ, ਤੇ ਫਿਰ ਮੇਰੇ ਮਗਰ ਮਗਰ ਹੀ ਖੇਡੀ ਜਾਂਦਾ। ਬਹੁਤ ਕਿਊਟ ਆ ਨਿੱਕਾ ਜਿਹਾ। ਅੱਜ ਸਵੇਰ ਦਾ ਕਈ ਵਾਰੀ ਨਾ ਗ੍ਰੀਨ ਟੇਬਲ ਦੇ ਉੱਪਰ ਚੜ੍ਹ ਕੇ ਉਹ ਮਾਈਕ ਜਿਹਾ ਹੱਥ 'ਚ ਫੜ ਲੈਂਦਾ ਤੇ ਕਹਿੰਦਾ ਮਾਂ ਇਹ ਮੇਰਾ ਇਹ ਮੇਰੀ ਸਟੇਜ ਆ ਤੇ ਮੈਂ ਸਿਮਰਨ ਕਰਨਾ। ਫਿਰ ਜੈਕਾਰੇ ਬੁਲਾਉਂਦਾ ਆ, ਫਤਿਹ ਬੁਲਾਉਂਦਾ ਤੇ ਬਹੁਤ ਸੋਹਣਾ ਸਿਮਰਨ ਕਰ ਰਿਹਾ ਸੀ। ਹਾਂਜੀ, ਹੁਣ ਅਕਾਲ ਸਿੰਘ ਪੈਂਤਰਾ ਲਾ ਰਿਹਾ। ਦੇਖੋ, ਹੌਲੀ ਹੌਲੀ ਸਿੱਖਦਾ ਆ ਅਕਾਲ ਸਿੰਘ। ਲਓ ਜੀ, ਆ ਗਿਆ, ਆ ਗਿਆ ਕਾਕਾ। ਲੈ ਕਿੰਨਾ ਸੋਹਣਾ ਮੇਰਾ ਫਤਿਹ ਹੈ ਪੈਂਤਰਾ ਲਾਉਂਦਾ। ਅਕਾਲ ਸਿੰਘ ਨੇ ਅੱਜ ਆਪ ਹੀ ਅੱਜ ਦਸਤਾਰ ਸਜਾਈ ਹੈ। ਕਹਿੰਦਾ ਮਾਂ ਤੁਸੀਂ ਗੱਠ ਬੰਨ੍ਹਣੀ, ਕਿਉਂਕਿ ਮੈਂ ਜਦੋਂ ਦਮਾਲਾ ਸਜਾਉਂਦੀ ਹਾਂ ਪਿੱਛੇ ਨਿੱਕੀ ਜਿਹੀ ਗੱਠ ਬੰਨ੍ਹਦੀ ਹੁੰਦੀ। ਹਾਂਜੀ, ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ, ਜੰਪ ਕਰਕੇ ਥੱਲੇ ਮੱਥਾ ਟੇਕ ਥੱਲੇ ਇੱਕ, ਹਾਂ, ਮੋਢਾ ਇੱਕ ਗਾਹਾਂ ਕਰਕੇ ਚੱਲ, ਆ ਜਾ, ਸ਼ਾਬਾਸ਼, ਚੱਲ ਆ ਜਾ, ਆ ਜਾ।
ਜ਼ਾਲਮ ਬਹੁਤ ਰੋ- ਔਰ ਜ਼ਿਆਦਾ ਰੋਡ।